ਜੈ ਬਾਬਾ ਜੀ। ਮੰਦਰ ਬਾਬਾ ਬਾਲਕ ਨਾਥ ਜੀ, ਕੋਟ ਫਤੂਹੀ। ਸਮੂਹ ਸੰਗਤ, NRI ਵੀਰ ਅਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ ਸ੍ਰੀ ਵਿਸ਼ਵਕਰਮਾ ਮੰਦਰ ਕੋਟ ਫਤੂਹੀ ਵਿਖੇ ਸੰਗਤਾਂ ਦੇ ਹੁਕਮ ਅਨੁਸਾਰ ਬਾਬਾ ਜੀ ਦੇ ਚਾਲੇ ਲਈ ਲੰਗਰ ਲਗਾਇਆ ਜਾ ਰਿਹਾ ਵਾ। ਇਹ ਬਾਬਾ ਬਾਲਕ ਨਾਥ ਦੇ ਜੋ ਵੀ ਸੰਗਤ ਆਉਂਦੀ ਜਾਂਦੀ ਹੈ, ਉਹਨਾਂ ਲਈ ਲੰਗਰ ਲਗਾਇਆ ਗਿਆ। ਆਓ ਪ੍ਰਬੰਧਕਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਜੈਕਾਰਾ ਬਾਬਾ ਬਾਲਕ ਨਾਥ ਜੀ ਦਾ। ਹਰ ਸਾਲ ਦੀ ਤਰ੍ਹਾਂ ਪਿੰਡ ਕੋਟ ਫਤੂਹੀ ਵਾਸੀਆਂ ਵੱਲੋਂ, NRI ਭਰਾਵਾਂ ਵੱਲੋਂ, ਇਲਾਕਾ ਨਿਵਾਸੀਆਂ ਵੱਲੋਂ ਬਾਬਾ ਬਾਲਕ ਨਾਥ ਜੀ ਦੇ ਚੇਤ ਦੇ ਮਹੀਨੇ ਚਾਲੇ ਚੱਲ ਪਏ ਹਨ। ਉਹਨਾਂ ਦੇ ਹਰ ਸਾਲ ਦੀ ਤਰ੍ਹਾਂ ਇੱਥੇ ਲੰਗਰ ਲਗਾਉਂਦੇ ਹਾਂ। ਪਿੰਡ ਵਾਸੀਆਂ ਦਾ ਬੜਾ ਸਹਿਯੋਗ ਆ, NRI ਭਰਾਵਾਂ ਦਾ ਬੜਾ ਸਹਿਯੋਗ ਆ। ਅਸੀਂ ਇਲਾਕਾ ਨਿਵਾਸੀਆਂ ਨੂੰ, ਆਲੇ ਦੁਆਲੇ ਆਣੇ ਜਾਣੇ ਵਾਲੇ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਇੱਥੇ ਜਾਂਦੇ ਹੋਏ ਆਉਂਦੇ ਹੋਏ ਲੰਗਰ ਛਕ ਕੇ ਜਾਣ। ਜਦੋਂ ਲੰਗਰ ਛਕ ਕੇ ਜਾਣ ਤਾਂ ਬਾਬਾ ਬਾਲਕ ਨਾਥ ਜੀ ਦੇ ਬਾਅਦ ਚ ਪਹੁੰਚਣ। ਜੈਕਾਰਾ ਬਾਬਾ ਬਾਲਕ ਨਾਥ ਜੀ ਦਾ।
ਕਿੰਨੀ ਤਰੀਕ ਤੱਕ ਆ ਜੀ ਇਹ ਲੰਗਰ?
ਇਹ ਲੰਗਰ ਜਿੰਨੇ ਦਿਨ ਚਾਲੇ ਚੱਲਣੇ, ਪੂਰਾ ਹੀ ਚੱਲਣਾ ਜੀ।
ਠੀਕ ਹੈ ਜੀ, ਧੰਨਵਾਦ ਜੀ। ਇਹ ਕੋਟ ਫਤੂਹੀ ਦੀਆਂ ਸੰਗਤਾਂ, ਮੋਹਤਬਰ ਬੰਦੇ ਸਾਰੇ ਇਲਾਕੇ ਦੇ ਬੈਠੇ ਆ ਜੀ। ਹਰ ਸਾਲ ਇੱਥੇ ਬਾਬਾ ਬਾਲਕ ਨਾਥ ਜੀ ਦੇ ਸ਼ਰਧਾਲੂਆਂ ਦੇ ਇੱਥੇ ਲੰਗਰ ਲੱਗਦਾ। ਤੇ ਕੋਟ ਫਤੂਹੀ ਦਾ ਵਿਸ਼ਵਕਰਮਾ ਮੰਦਿਰ ਵਾ। ਬਾਬਾ ਬਾਲਕ ਨਾਥ ਜੀ ਦਾ ਮੰਦਿਰ ਤਾਂ ਥੋੜਾ ਹਟਕਵੇਂ ਪੈ ਜਾਂਦਾ। ਇਹ ਮੇਨ ਰੋਡ ਆ, ਆਹ GT road ਆ, ਇਹ ਜਾਂਦਾ ਜੀ ਮਾਲਪੁਰ ਨੂੰ। ਇਹ ਮੋਟਰਸਾਈਕਲ ਮਾਲਪੁਰ ਵੱਲ ਨੂੰ ਗਿਆ। ਆਹ ਸਾਹਮਣੇ ਫਗਵਾੜਾ ਰੋਡ ਆ, ਇੱਧਰੋਂ ਆਉਂਦਾ।
ਜੈਕਾਰਾ ਬਾਬਾ ਬਾਲਕ ਨਾਥ ਜੀ ਦਾ।